ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ।
ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ ਅੱਗੇ ਮੇਰੀ ਸੁਣੋ।
ਯਾਰ, ਪਾਗਲ ਹੋ ਗਏ ਆ? ਤੁਹਾਡਾ ਦਿਮਾਗ
ਪਹਿਲਾਂ ਤਾਂ ਵੀਡੀਓ ਸੁਣੋ, ਫਿਰ ਆਪਾਂ ਗੱਲਬਾਤ ਕਰਦੇ ਹਾਂ ਸ਼੍ਰੋਮਣੀ ਕਮੇਟੀ ਦੀ ਗੁੰਡਾਗਰਦੀ ਦੀ। ਅੱਜ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਇਮਾਨ ਸਿੰਘ ਮਾਨ ਸਿਮਰਨਜੀਤ ਸਿੰਘ ਦੇ ਜਿਹੜਾ ਪੁੱਤਰ ਨੇ, ਉਹਨਾਂ ਵੱਲੋਂ ਜਿਹੜਾ ਇੱਕ ਨੋਟਿਸ ਦੇਣਾ ਸੀ। ਪਹਿਲਾਂ ਤੁਸੀਂ ਉਹ ਵੀਡੀਓ ਸੁਣੋ, ਫਿਰ ਆਪਾਂ ਸਾਰੀ ਗੱਲਬਾਤ ਅੱਗੇ ਕਰਦੇ ਹਾਂ।
ਕੀ ਸਰਦਾਰ ਬਹਾਦਰ ਕਹਿੰਦੇ ਸਰਦਾਰ?
ਮੈਂ ਜਾਣਾ।
ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ?
ਦਫ਼ਤਰ ਬੈਠਨੇ ਆਪਾਂ, ਆਪਾਂ ਬੈਠਨੇ।
ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ।
ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ।
ਯਾਰ, ਪਾਗਲ ਹੋ ਗਏ ਆ?
ਅੱਗੇ ਮੇਰੀ ਸੁਣੋ।
ਤੁਹਾਡਾ ਦਿਮਾਗ ਖਰਾਬ ਹੋ ਗਿਆ।
ਆਪਾਂ ਪਹਿਲੀ ਵਾਰ ਫੜਿਆ, ਅੱਗੇ ਨਹੀਂ ਫੜੇ। ਤੇ ਤੁਹਾਡੀ ਜੋ ਜੋ ਤੁਹਾਡਾ ਹੁਕਮ ਹੈ, ਆਪਾਂ ਟਾਲਿਆ, ਆਪਾਂ ਟਾਲਿਆ।
ਫਿਰ ਰੋਕਿਆ ਕਿਉਂ ਹੈ? ਰੋਕਿਆ ਕਿਉਂ ਅੰਦਰ ਆਉਣ ਤੋਂ?
ਇਹ ਮੈਂਬਰ ਨੂੰ ਦੇ ਦਿਓ ਤੇ ਤੁਸੀਂ ਮੇਰੇ ਨਾਲ ਆ ਜਾਓ, ਚਾਹ ਪੀਨੇ ਆਪਾਂ।
ਆ ਜਾਓ, ਉੱਥੇ ਚੱਲਦੇ ਆ।
ਚਾਹ ਪੀਣੇ ਆ।
ਇਹ ਇਹ ਮੇਰੇ ਸਾਹਮਣੇ ਕਿਉਂ ਖੜੇ ਆ?
ਨਹੀਂ ਕਰਦੇ ਹੀ ਖੜਦਾ ਕੋਈ, ਮੈਂ ਆ ਗਿਆ, ਤੁਸੀਂ ਸਮਝਿਆ ਕਰੋ, ਪ੍ਰਤਾਪ ਸਿੰਘ ਆ ਗਿਆ।
ਮੈਂ ਕਿਸੇ ਕੋਲ ਲੈਣਾ, ਮੈਂ
ਬਾਬਾ ਜੀ, ਮੇਰੇ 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 ਚਰਨਾਂ 'ਚ, ਮੇਰੇ ਸਰੀਰ 'ਚ ਕੋਈ ਨੁਕਸ ਹੈ ਜਿਹੜਾ ਗੁਰੂ ਕੇ ਘਰ 'ਚ ਨਹੀਂ ਵੜ ਸਕਦਾ?
ਸਾਡਾ ਸਿਰ ਚਰਨਾਂ ਚ ਹੁੰਦਾ ਹੈ।
ਗੁਰੂ ਘਰ ਰੋਕਿਆ।
ਆਹ ਦੇਖੋ, ਚਲੋ ਫਿਰ, ਚਲੋ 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 ਚਲੋ।
ਇੱਥੇ ਲਵਾਂਗੇ।
ਮੈਮੋਰੰਡਮ ਉੱਥੇ ਦੇਵਾਂਗੇ, ਗੁਰੂ ਘਰ 'ਚ ਦੇਵਾਂਗੇ।
ਮੈਮੋਰੰਡਮ ਦੇ ਦਿਓ, ਤੁਸੀਂ ਮੇਰੇ ਨਾਲ ਆ ਜਾਓ।
ਮੈਂ ਤੇਜਾ ਸਿੰਘ ਸਮੁੰਦਰੀ ਦੇ ਹਾਊਸ ਤੇ ਉੱਥੇ ਗੇਟ ਤੇ ਅਸੀਂ ਦੇ ਦੇਣਾ।
ਜਦੋਂ ਅਸੀਂ ਤੁਹਾਡੇ ਕੋਲ ਲੈਣ ਆ ਗਏ, ਤੁਹਾਡੇ ਨਾਲ ਹਰ ਵਾਰੀ ਤੁਹਾਡੇ ਨਾਲ
ਨਾ, ਇਹ ਇਹ ਦ- ਦਰਬਾਰ ਸਾਹਿਬ ਦੇ ਕੰਪਲੈਕਸ 'ਚ ਅਸੀਂ ਕੋਈ ਮਾੜੇ ਆ?
ਮੇਰੀ ਗੱਲ ਪ੍ਰਤਾਪ ਸਿੰਘ ਸੁਣ ਲਓ।
ਹਾਂ, ਆਹ ਕਾਗਜ਼ ਦੇਣਾ ਹੈ ਤੁਹਾਨੂੰ, ਮੈਂ ਉੱਥੇ ਆ ਕੇ ਦਊਂਗਾ।
ਸਿਰ ਮੱਥੇ ਆ, ਕੀ ਕਰਦੇ ਹੁੰਦੇ ਜੇ ਉੱਤੇ? ਮੈਂ ਹੁਣੇ ਲੈ ਜਾਣਾ ਹੈ। ਮੈਂ ਮੈਂ ਇਜਲਾਸ ਦੇ ਵਿੱਚ ਲੈ ਜਾਣਾ ਹੈ। ਮੈਂ ਆਪ ਖੁਦ ਲੈ ਜਾਣਾ।
ਫਿਰ ਉੱਥੇ ਅਸੀਂ ਆ ਕੇ ਦੇ ਦਿੰਦੇ ਹਾਂ।
ਮੈਂ ਜੀ, ਮੈਂ
ਅਸੀਂ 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 ਕੋਈ ਹੱਲਾ ਮਾਰਾਂਗੇ?
ਤੁਸੀਂ ਮੇਰੇ ਦਫ਼ਤਰ ਬੈਠੋ, ਮੈਂ ਚਾਹ ਪਾਣੀ ਪਿਆਉਂਗਾ।
ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ?
ਆਪਾਂ ਨਾ ਕਰੀਏ
ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਹਾਂ।
ਪਰਿਵਾਰ ਹੋ ਤੁਸੀਂ, ਤੁਸੀਂ ਨਾ ਆਪਾਂ ਆਪਾਂ ਹਰ ਵਾਰੀ
ਹਰ ਵਾਰੀ ਆ ਕੇ।
ਫਿਰ ਚਲੋ।
ਜੋ ਤੁਹਾਡਾ ਹੁਕਮ ਹੁੰਦਾ, ਮੈਂ ਸਿਰ ਮੱਥੇ ਪ੍ਰਤਾਪ ਸਿੰਘ, ਅਸੀਂ ਟਾਲ ਦੇਣੀ ਹੈ। ਅਸੀਂ ਦੋ ਬੰਦੇ ਇਹੋ ਜਿਹੇ ਨਾ।
ਲੈ ਲਿਓ, ਬਾਹਰਲੇ ਗੇਟ ਤੇ ਲੈ ਲਿਓ।
ਇਹ ਵੀ ਗੇਟ ਹੀ ਆ।
ਜਿੱਦ ਕਰਦੇ ਜੇ ਤੁਸੀਂ।
ਨਹੀਂ, ਇਸ 'ਚ ਮਤਲਬ ਪ੍ਰਤਾਪ ਸਿੰਘ ਜੀ, ਇਸ 'ਚ ਇਸ 'ਚ ਤੁਹਾਡੀ ਕੀ ਜਿੱਦ ਹੈ?
ਤੇ ਨਾਰਾ ਨੂੰ
ਕੀ ਜਿੱਦ ਹੈ ਸਾਡੇ ਤੇ? ਸਾਡੇ ਮ- ਸਾਰੇ ਇਹ ਮਰੀਜ਼ ਵਰਗੇ ਬੰਦੇ ਆ, ਅਸੀਂ ਕਿਹੜਾ ਹੱਲਾ ਪਾ ਕੇ ਤੁਹਾਡੇ ਹਾਊਸ ਨੂੰ ਕੈਪਚਰ ਕਰ ਲੈਣਾ ਹੈ?
ਵੀਡੀਓ ਤੁਸੀਂ ਲਗਭਗ ਸਾਰਿਆਂ ਨੇ ਸੁਣ ਲਈ ਹੋਣੀ ਆ ਕਿ ਅੱਜ ਇਮਾਨ ਸਿੰਘ ਮਾਨ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਦੇ ਜਿਹੜਾ ਸੁਪੁੱਤਰ ਨੇ ਤੇ ਨਾਲ ਸਿੱਖ ਜਥੇਬੰਦੀਆਂ ਕੁਝ ਉਹਨਾਂ ਦੇ ਨਾਲ ਸੀ। ਅੱਜ ਕੋਈ ਮੈਮੋਰੰਡਮ ਦੇਣਾ ਸੀ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਿਲਣਾ ਸੀ।
ਤੇ ਪਰ ਕੀ ਹੋਇਆ ਕਿ ਅੱਜ ਬੇਸ਼ੱਕ ਪ੍ਰਧਾਨ ਦੀ ਚੋਣ ਸੀ, ਉਹਦਾ ਪਹਿਲੀ ਪਤਾ ਸੀ ਕਿ ਹਰਜਿੰਦਰ ਸਿੰਘ ਧਾਮੀ ਨਹੀਂ ਬਣਨਾ ਹੈਗਾ। ਚਲੋ ਮੁਬਾਰਕਾਂ ਸਾਡੇ ਵੱਲੋਂ ਹਰਜਿੰਦਰ ਸਿੰਘ ਧਾਮੀ ਨੂੰ, ਤੇ ਪੰਜਵੀਂ ਵਾਰ ਪ੍ਰਧਾਨ ਬਣੇ ਆ। ਚਲੋ ਜੇ ਕੁਛ ਸਿੱਖ ਕੌਮ ਦਾ ਕੁਝ ਕਰਨਾ, ਪਰ ਆਸ ਤਾਂ ਹੈ ਨਹੀਂ, ਚਲੋ ਫੇਰ ਵੀ। ਦੂਸਰੀ ਜਿਹੜੀ ਵੱਡੀ ਖਬਰ ਜੁੜੀ ਅੱਜ, ਸਿਮਰਨਜੀਤ ਸਿੰਘ ਮਾਨ ਦਾ ਪੁੱਤਰ ਆ, ਤੁਹਾਨੂੰ ਤੁਸੀਂ ਵੀਡੀਓ ਤੁਸੀਂ ਸੁਣ ਲਈ ਆ ਲਗਭਗ ਸਾਰਿਆਂ ਨੇ ਕਿ ਕਿਵੇਂ ਉੱਥੇ ਇੱਕ ਪੁਲਿਸ ਵੱਲੋਂ ਜਿਹੜਾ ਆ ਕੇ ਉਹਨਾਂ ਨੂੰ ਰੋਕਿਆ ਗਿਆ। ਤੇ ਸ਼੍ਰੋਮਣੀ ਕਮੇਟੀ ਦੀ ਗੁੰਡਾਗਰਦੀ ਅੱਜ ਤੋਂ ਨਹੀਂ, ਇਹ ਲੰਬੇ ਸਮੇਂ ਤੋਂ ਜਿਹੜੀ ਚੱਲਦੀ ਆ ਰਹੀ ਆ। ਕਿਤੇ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੁੰਦਾ ਤਾਂ ਸ਼੍ਰੋਮਣੀ ਕਮੇਟੀ ਦੇ ਗੁੰਡਿਆਂ ਵੱਲੋਂ ਉੱਥੇ ਸਿੱਖਾਂ ਦੀਆਂ ਕੁੱਟਮਾਰ ਕੀਤੀ ਜਾਂਦੀ ਆ, ਪੱਗਾਂ ਲਾਹੀਆਂ ਜਾਂਦੀਆਂ ਨੇ। ਜੇ ਸਿੱਖ ਸ਼ਾਂਤਮਈ ਦੇ ਨਾਲ ਜਾਂਦੇ ਆ ਤੇ ਉਹਨਾਂ ਦੇ ਅੰਦਰ ਨਹੀਂ ਵੜਨ ਦਿੱਤਾ ਜਾਂਦਾ। ਸ੍ਰੀ ਦਰਬਾਰ ਸਾਹਿਬ ਕਿੱਡੀ ਬੇਸ਼ਰਮ ਦੀ ਗੱਲ ਆ ਸਿੱਖ ਕੌਮ ਵਾਸਤੇ, ਤੇ ਉੱਥੇ ਵਰਦੀ ਧਾਰੀ ਗੁੰਡੇ ਲਾਏ ਜਾਂਦੇ ਆ। ਜਿੱਥੇ ਜਿਹੜੇ ਕਹਿੰਦੇ ਆ ਕਿ ਪਵਿੱਤਰ ਥਾਂ ਤੇ ਆਰਮੀ ਵੜੀ ਸੀ, ਦਰਬਾਰ ਸਾਹਿਬ ਦੇ ਬਾਹਰ ਆ ਜੁੱਤੀਆਂ ਲੈ ਕੇ, ਜਿਹੜੇ ਜੋੜੇ ਲੈ ਕੇ ਜਿਹੜਾ ਵੱਡੀ ਤਾਦਾਦ ਦੇ ਵਿੱਚ ਪੁਲਿਸ ਖੜੀ ਆ, ਤੇ ਸਿਮਰਨਜੀਤ ਸਿੰਘ ਮਾਨ ਦਾ ਪੁੱਤਰ ਮਾਨ ਸਿੰਘ ਮਾਨ ਪਿੱਟ ਰਿਹਾ ਹੈਗਾ ਕਿ ਅਸੀਂ ਉੱਥੇ ਮੈਮੋਰੰਡਮ ਦੇਣਾ ਹੈਗਾ, ਕੋਈ ਲੜਾਈ ਝਗੜਾ ਨਹੀਂ ਕਰਨ ਜਾਣਾ। ਪਰ ਨਹੀਂ ਕਿ ਬਾਹਰ ਰੋਕਿਆ ਗਿਆ ਉਹਨਾਂ ਨੂੰ, ਬੜੇ ਤਰਲੇ ਕੀਤੇ, ਨਹੀਂ ਜਾਣ ਦਿੱਤਾ ਅੰਦਰ। ਤੇ ਬਾਅਦ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਇੱਕ ਕਮਾਊ ਪੁੱਤਰ ਸਕੱਤਰ ਆਉਂਦਾ ਪ੍ਰਤਾਪ ਸਿੰਘ ਆ, ਤੇ ਨਾਲ ਇੱਕ ਹੋਰ ਸਿੰਘ ਆ ਉਹਦੇ, ਕਹਿੰਦੇ ਸਾਨੂੰ ਇੱਥੇ ਹੀ ਮੈਮੋਰੰਡਮ ਦੇ ਦਿਓ ਬਾਹਰ ਆ। ਤੇ ਕਹਿੰਦੇ ਅਸੀਂ ਚਾਹ ਪੀਂਦੇ ਆ। ਜੇ ਤੁਸੀਂ ਚਾਹ ਪੀਂਦੇ ਹੋ, ਮੈਮੋਰੰਡਮ ਕੀ ਤੁਹਾਡੇ ਡੰਗ ਮਾਰਦਾ ਹੈਗਾ? ਉਹ ਕੀ ਏਕਾ ਸੰਤਾਲੀ ਚੱਲ ਜੂਗੀ, ਇੱਕ ਕਾਗਜ਼ ਦਾ ਟੁਕੜਾ ਗਾ, ਉਹ ਤੁਸੀਂ ਇੱਥੇ ਲੈ ਲਓ, ਚਾਹੇ ਬਾਹਰ ਲੈ ਲਓ, ਚਾਹੇ ਅੰਦਰ ਲੈ ਲਓ। ਪਰ ਇਹ ਗੱਲ ਕਿੱਥੋਂ ਦੀ ਆ? ਸਿੱਖਾਂ ਨੂੰ ਕਿਉਂ ਜਲੀਲ ਕੀਤਾ ਜਾ ਰਿਹਾ ਇਸ? ਕਦੇ ਸਾਡੀਆਂ ਸਰਕਾਰਾਂ ਕਰਦੀਆਂ ਵੱਖ-ਵੱਖ, ਕਦੇ ਸਾਡੀ ਹੀ ਕਮੇਟੀ, ਸਾਡੀ ਹੀ ਨੁਮਾਇੰਦੇ, ਜਿਹਨੂੰ ਅਸੀਂ ਆਪਣੀ ਸਰਵਉੱਚ ਜਮਾਤ ਮੰਨਦੇ ਆ ਸ਼੍ਰੋਮਣੀ ਕਮੇਟੀ, ਪਰ ਉਸ ਦੀ ਗੁੰਡਾਗਰਦੀ ਲਗਾਤਾਰ ਵੱਧਦੀ ਜਾ ਰਹੀ ਆ। ਹਰ ਸਿੱਖ ਨੂੰ ਭਾਈ ਅਧਿਕਾਰ ਆ, ਹਰ ਸਿੱਖ ਨੂੰ ਅਧਿਕਾਰ ਹੈ ਤੁਹਾਡੇ ਤੱਕ ਗੱਲ ਪਹੁੰਚਾਉਣ ਦਾ, ਗੱਲ ਕਰਨ ਦਾ। ਤੁਹਾਨੂੰ ਉੱਥੇ ਜਾ ਕੇ ਜੇਕਰ ਬੰਦਾ ਮਾੜੀ ਸ਼ਬਦਾਵਲੀ ਬੋਲਦਾ ਜਾਂ ਉੱਥੇ ਕੋਈ ਖਰਲੂ ਪਾਉਂਦਾ ਤੇ ਭਾਈ ਫੇਰ ਉਹ ਬੰਦਾ ਮਾੜਾ ਹੈਗਾ। ਜੋ ਕੋਈ ਵੀ ਦਰਬਾਰ ਸਾਹਿਬ ਦੇ ਅੰਦਰ ਜਾ ਕੇ, ਹਦੂਦ ਦੇ ਅੰਦਰ ਜਾ ਕੇ ਜੇ ਇਹ ਕੰਮ ਕਰਦਾਗਾ, ਬਹੁਤ ਮਾੜੀ ਗੱਲ ਆ। ਪਰ ਇੱਕ ਬੰਦਾ ਸ਼ਾਂਤਮਈ ਕਹਿੰਦਾ ਮੈਂ ਮੈਮੋਰੰਡਮ ਦੇਣਾ, ਤੇ ਤੁਸੀਂ ਉਹਨੂੰ ਅੰਦਰ ਨਹੀਂ ਵੜਨ ਦਿੱਤਾ, ਤੇ ਬਾਹਰ ਜਿਹੜੀ ਇੱਕ ਗੁੰਡਿਆਂ ਦੀ ਜਿਹੜੀ ਫੋਰਸ ਲਾ ਦਿੱਤੀ ਆ ਕਿ ਤੁਸੀਂ ਇਹਨੂੰ ਅੰਦਰ ਨਾ ਆਉਣ ਦਿਓ।
ਕੀ ਅੱਜ ਸ਼੍ਰੋਮਣੀ ਕਮੇਟੀ ਨੂੰ ਸਿੱਖਾਂ ਤੋਂ ਹੀ ਡਰ ਲੱਗ ਲੱਗਣ ਲੱਗ ਪਿਆ? ਫਿਰ ਕਹਿੰਦੇ ਜੀ ਇੱਥੇ ਆਰਐਸਐਸ ਦਖਲ ਦਿੰਦੀ ਆ, ਫਲਾਨਾ ਦਖਲ ਦਿੰਦੀ ਆ, ਧਮਕਾ ਦਖਲ ਦਿੰਦੀ ਆ। ਇਹ ਸਾਰਾ ਸਿਆਪੇ ਦੀ ਜੜ ਤੁਸੀਂ ਪਾਇਆ ਹੋਇਆ ਹੈਗਾ। ਸਾਰਾ ਸਿਆਪੇ ਦੀ ਜੜ ਕੌਣ ਹੈ, ਸਾਰੇ ਲੋਕਾਂ ਨੂੰ ਪਤਾ ਹੈਗਾ ਕਿ ਸ਼੍ਰੋਮਣੀ ਕਮੇਟੀ ਕਿਹਦੇ ਅਧੀਨ ਚੱਲ ਰਹੀ ਹੈ। ਇਸ ਮੌਕੇ ਬਾਰਾਂ ਤੇਰਾਂ ਸਾਲ ਹੋ ਗਏ, ਹਾਲੇ ਤੱਕ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਹੀਂ ਪਈਆਂ। ਬੜੀ ਦੁੱਖ ਦੀ ਗੱਲ ਹੈ ਇਹ, ਬੜੀ ਇੱਕ ਲੋਕਤੰਤਰ ਦਾ ਘਾਣ। ਇਹਨੂੰ ਹੋਰ ਤੁਸੀਂ ਕੀ ਕਹੋਗੇ ਕਿ ਇੱਕ ਗੁੰਡਾ ਰਾਜ ਚਲਾਇਆ ਹੋਇਆਗਾ, ਇੱਕ ਧਿਰ ਨੇ ਕਬਜ਼ਾ ਕੀਤਾ ਹੋਇਆਗਾ ਤੇ ਦੂਸਰੇ ਸਿੱਖਾਂ ਨੂੰ ਕਹਿੰਦੇ ਮਨਾਹੀ, ਅੰਦਰ ਨਹੀਂ ਤੁਸੀਂ ਆ ਸਕਦੇ। ਚੌਲ ਖਾਣੇ ਭਈਏ ਆ ਸਕਦੇ ਆ, ਯੂਪੀ ਬਿਹਾਰ ਤੋਂ ਆ ਸਕਦੇ ਆ, ਪਰ ਸਿੱਖ ਨਹੀਂ ਆ ਸਕਦੇ ਕਹਿੰਦੇ ਅੰਦਰ। ਉਹ ਕਹਿੰਦੇ ਚੌ ਦਰਵਾਜ਼ਿਆਂ ਦਾ ਦਰਵਾਜ਼ਾ, ਮਾਫ ਕਰਨਾ, ਚੌ ਵਰਨਾਂ ਦਾ ਉਪਦੇਸ਼ ਆ, ਗੁਰੂ ਦਾ ਉਪਦੇਸ਼ ਆ, ਪਰ ਤੁਸੀਂ ਤੇ ਗੁਰੂ ਦੇ ਉਪਦੇਸ਼ ਤੋਂ ਉਲਟ ਹੋ ਕੇ ਜਿਹੜਾ ਇਹ ਕੰਮ ਕਰ ਰਹੇ ਹੋ ਸ਼੍ਰੋਮਣੀ ਕਮੇਟੀ ਅੱਜ ਆ। ਕੁਝ ਕੁ ਸ਼੍ਰੋਮਣੀ ਕਮੇਟੀ ਦੇ ਹੰਕਾਰੇ ਹੋਏ ਉਹ ਲੋਕ ਨੇ ਜਿਹੜੇ ਕਿ ਪਵਾੜਾ ਪਾਉਣਾ ਚਾਹੁੰਦੇ ਸਿੱਖਾਂ ਦੇ ਵਿੱਚ ਆ। ਬੜੇ ਦੁੱਖ ਦੀ ਗੱਲ ਆ, ਬੜੇ ਹਿਰਦੇ ਵਲੂੰਧਰੇ ਗਏ ਆ ਜਦੋਂ ਇਹ ਕੁਝ ਸੁਣਦੇ ਆ ਕਿ ਲੋਕ ਤਾਨੇ ਮਿਹਣੇ ਮਾਰਦੇ ਆ, ਦੇਖੋ ਤੁਹਾਡੇ ਸਿੱਖ ਆ, ਤੁਹਾਡੇ ਸਿੱਖਾਂ ਨੂੰ ਅੰਦਰ ਨਹੀਂ ਵੜਨ ਦਿੰਦੇ ਦਰਬਾਰ ਸਾਹਿਬ ਦੇ ਵਿੱਚ ਆ। ਤੇ ਦੂਜਾ ਤੀਜਾ ਆ ਕੇ ਇੱਥੇ ਚਾਹੇ ਯੋਗਾ ਕਰਦੇ, ਚਾਹੇ ਜੋ ਕੋਈ ਹੋਰ ਕੁਝ ਕਰਦੇ ਕਰਦੇ, ਉਹ ਸਭ ਕੁਝ ਮਾਫ ਆ, ਉਹ ਸਭ ਕੁਝ ਜਰਿਆ ਜਾਂਦਾ ਉਹਨੂੰ। ਜਿਹੜਾ ਆ ਪਿੱਛੇ ਕਹਾਣੀ ਵਾਪਰੀ ਸੀ, ਘਟਨਾ ਵਾਪਰੀ ਸੀ ਪਿਛਲੇ ਸਾਲ, ਹਿਮਾਚਲ ਤੋਂ ਕੁੜੀ ਆਈ ਸੀ ਇੱਕ, ਉਹ ਯੋਗਾ ਵੀ ਕਰਕੇ ਚਲੀ ਗਈ। ਬਾਅਦ ਵਿੱਚ ਪਤਾ ਲੱਗਿਆ ਸ਼੍ਰੋਮਣੀ ਕਮੇਟੀ ਨੂੰ ਜਦੋਂ ਖਬਰਾਂ ਛਪੀਆਂ ਕਿ ਜੇ ਆਹ ਕੰਮ ਹੋਇਆ, ਫਿਰ ਜੇ ਅਸੀਂ ਫਲਾਣੇ ਨੂੰ ਬਰਖਾਸਤ ਕਰ ਦਿੰਦੇ ਆ, ਅਸੀਂ ਫਲਾਣੇ ਨੂੰ ਅਹੁਦੇ ਤੋਂ ਲਾਹ ਦਿੰਦੇ ਆ, ਆਹ ਕੰਮ ਰਹਿ ਗਿਆ ਤੁਹਾਡੇ ਕੋਲੇ। ਦੂਜੇ ਲਈ ਤਾਂ ਤੁਹਾਨੂੰ ਸਭ ਕੁਝ ਜਾਇਜ਼ ਆ, ਪਰ ਜੇਕਰ ਸਿੱਖ ਨਹੀਂ ਤੇ ਅੰਦਰ ਵੜ ਸਕਦਾ। ਮੈਂ ਇੱਥੇ ਕਿਸੇ ਪਾਰਟੀ ਦਾ ਨਾ ਅੰਧਾ ਭਗਤ ਆ, ਨਾ ਕੋਈ ਮੇਰੇ ਲਈ ਉਹ ਆ, ਪਰ ਸਿੱਖ ਕੋਈ ਵੀ ਹੋਵੇ, ਪਰ ਸਿੱਖ ਪੂਰਨ ਹੋਵੇ, ਸਿੱਖ ਕੌਮ ਦਾ ਦਰਦ ਰੱਖਣ ਵਾਲਾ ਹੋਵੇ, ਉਹ ਤੁਹਾਡੇ ਲਈ ਮੈਮੋਰੈਂਡਮ ਦਿੰਦਾ ਕਿ ਤੁਹਾਡੇ ਸੱਪ ਲੜਦਾ ਹੈਗਾ ਭਾਈ ਫੜ ਲਓ ਤੋਂ। ਇਹ ਕਿੱਥੋਂ ਦਾ ਨਿਆਂ ਗਾ? ਇਹ ਕਿੱਥੋਂ ਦੀ ਸਰਬ ਉੱਚਤਾ? ਫਿਰ ਕਹਿ ਦਿੰਦੇ ਹੋ ਅਕਾਲ ਤਾਂ ਸਰਬ ਉੱਚਤਾ ਬਣਾਇਆ ਗੁਰੂ ਨੇ, ਪਰ ਤੁਸੀਂ ਉਸ ਉੱਚਤਾ ਨੂੰ ਢਾਹ ਲਾ ਰਹੇ ਹੋ ਸ਼੍ਰੋਮਣੀ ਕਮੇਟੀ ਦੇ ਕੁਝ ਬੰਦੇ। ਇਹ ਬਹੁਤ ਹੀ ਮੰਦਭਾਗਾ ਗਾ ਜਿਹੜਾ ਅੱਜ ਵਰਤਾਰਾ ਹੋਇਆ ਅੱਜ ਪੁਲਿਸ ਦੇ ਨਾਲ, ਜਿਹੜੀ ਕਿ ਤੁਸੀਂ ਦੇਖਿਆ ਕਿ ਸਿੱਧਾ ਵੀਡੀਓ ਦੇ ਵਿੱਚ ਬਹਿਸ ਹੋ ਰਹੀ ਹੈ, ਪੁਲਿਸ ਕਹਿੰਦੀ ਅਸੀਂ ਅੰਦਰ ਨਹੀਂ ਜਾਣ ਦੇਣਾ। ਇਹਦੇ ਵਿੱਚ ਪੁਲਿਸ ਦਾ ਵੀ ਕੋਈ ਕਸੂਰ ਨਹੀਂ, ਕਿਉਂਕਿ ਜਿਹੜਾ ਕਿ ਅੰਦਰੋਂ ਜਿਹੜਾ ਡਿਊਟੀਆਂ ਲਾਈਆਂ ਨੇ ਪੁਲਿਸ ਦੀਆਂ ਕਿ ਭਾਈ ਤੁਸੀਂ ਇਹ ਫਲਾਣੇ ਫਲਾਣੇ ਬੰਦੇ ਆਉਣਗੇ, ਉਹਨਾਂ ਨੂੰ ਅੰਦਰ ਨਹੀਂ ਵੜਨ ਦੇਣਾ। ਪੁਲਿਸ ਵੀ ਵਿਚਾਰੀ ਸੰਨ ਵਿਚਾਲੇ ਫਸ ਜਾਂਦੀ ਆ, ਉਹਨਾਂ ਦਾ ਵੀ ਕੋਈ ਕਸੂਰ ਨਹੀਂ, ਉਹਨਾਂ ਨੇ ਵੀ ਡਿਊਟੀ ਕਰਨੀ ਆ। ਪਰ ਗੱਲ ਇਹ ਆ ਦੁੱਖ ਦੀ ਕਿ ਨਾ ਪੁਲਿਸ ਨੂੰ ਸੱਦਣਾ ਪੈਂਦਾ। ਕੀ ਦੱਸੋ, ਇੱਥੇ ਉੱਥੇ ਕੋਈ ਜੰਗ ਲੜਨ ਚੱਲਿਆ ਸੀ ਇਮਾਨ ਸਿੰਘ ਮਾਨ ਜਾਂ ਕੁਝ ਹੋਰ ਕਰਨ ਚੱਲਿਆ ਸੀ? ਪਤਾ ਨਹੀਂ ਕਿਉਂ ਚੁੱਭਦੇ ਆ ਸਿੱਖ ਇਹਨਾਂ ਨੂੰ। ਫਿਰ ਕਹਿੰਦੇ ਜੀ ਇਹ ਗਰਮ ਖਿਆਲੀ ਆ, ਧਮਕਾ ਖਿਆਲੀ ਆ। ਜੇ ਸਿੱਖ ਕੋਈ ਤੁਹਾਨੂੰ ਉੱਤਰ ਦੇ ਦੇ, ਤੁਹਾਨੂੰ ਸਵਾਲ ਕਰ ਦੇਵੇ, ਉਹ ਗਰਮ ਖਿਆਲੀ ਹੋ ਗਿਆ। ਜੇ ਤੁਹਾਡੇ ਪੈਰਾਂ ਵਿੱਚ ਲਿਟ ਜਾਵੇ, ਉਹ ਨਰਮ ਖਿਆਲੀ ਹੁੰਦਾਗਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖ ਦਿਓ ਕਿ ਇਹ ਇੱਕ ਗੁੰਡਾ ਪਾਰਟੀ ਬਣ ਚੁੱਕੀ ਆ ਸ਼੍ਰੋਮਣੀ ਕਮੇਟੀ ਦੇ ਨਾਂ ਤੇ, ਜਿਹੜਾ ਇੱਥੇ ਇੱਕ ਵੱਡਾ ਜਿਹੜਾ ਗਰੋਹ ਆ ਪੈਦਾ ਹੋ ਚੁੱਕਿਆ ਹੈਗਾ। ਆਪਣੇ ਕਮੈਂਟ ਜ਼ਰੂਰ ਲਿਖਣੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।